ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ, ਉਹਨਾਂ ਦੇ ਗ੍ਰਹਿ ਵਿਖੇ ਆਪਣੇ ਅ, ਮਾਝੇ ਤੋਂ ਮਝੈਲ ਜਥੇਬੰਦੀ ਸਤਨਾਮ ਸਿੰਘ ਜੀ ਡਾਕਟਰ ਅਤੇ ਗੁਰਸੇਵਕ ਸਿੰਘ ਜੀ ਫਿਰੋਜ਼ਪੁਰ ਤੋਂ ਔਰ ਲਖਵਿੰਦਰ ਸਿੰਘ ਜੀ ਸਿਰਸਾ ਹਰਿਆਣੇ ਤੋਂ ਔਰ ਸੁਖਪਾਲ ਸਿੰਘ ਜੀ ਡੱਫਰ ਔਰ ਸੁਖਜੀਤ ਸਿੰਘ ਜੀ ਹਰਦੋਲ ਝੰਡੇ ਅਤੇ ਗੁਰਵਿੰਦਰ ਸਿੰਘ ਭੰਗੂ, ਬਾਕੀ ਸਾਰੇ ਜਿੰਨੇ ਵੀ ਕਰੀਮ ਟੀਮ ਜਿਹੜੀ ਇੱਥੇ ਜਥੇਬੰਦੀਆਂ ਦੀ ਬੈਠੀ ਆ ਔਰ ਕਾਫੀ ਵਿਚਾਰ ਚਰਚਾ ਹੋਈ ਆ ਔਰ ਜਿਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਡੱਫਰ ਨੇ ਇੱਕ ਮੋਰਚੇ ਪ੍ਰਤੀ ਜੋ ਘਾਟਾਂ ਵਾਧਾ ਉਹਦੇ ਵਾਸਤੇ ਜਿਹੜੀ ਪਹੁੰਚ ਕੀਤੀ ਕਿ ਬੈਠ ਕੇ ਇਹਨੂੰ ਸੁਲਝਾਉਣ ਵਾਸਤੇ ਜਾਂ ਸਾਰੀ ਹੀ ਵਿਚਾਰ ਚਰਚਾ ਕਰਕੇ ਔਰ ਇਸ ਮੁੱਦੇ ਤੇ ਗੱਲ ਅੱਪੜੀ ਆ ਕਿ ਜੋ ਮੋਰਚੇ ਦੇ ਵਿੱਚ ਲਗਾਤਾਰ ਚਾਰ ਸੌ ਇੱਕ ਦੋ ਦਿਨ ਮੋਰਚਾ ਜਿਹੜਾ ਚੱਲਿਆ, ਉਹਦੇ ਜਿੰਨੀਆਂ ਵੀ ਘਾਟਾਂ ਵਾਧਾਂ ਆਈਆਂ ਲੀਡਰਾਂ ਪ੍ਰਤੀ ਔਰ ਜਿਵੇਂ ਵੀ ਉਸ ਮੋਰਚੇ ਦੇ ਵਿੱਚ ਕਿਸਾਨਾਂ ਨੂੰ ਔਰ ਲੀਡਰਾਂ ਨੂੰ ਨਿਰਾਸ਼ਤਾ ਮਿਲੀ ਆ ਔਰ ਉਹਦੇ ਤੇ ਇੱਕ ਤਿੰਨ ਮੈਂਬਰੀ ਜਿਹੜੀ ਕਮੇਟੀ ਜਿਹੜੀ ਵਿੱਤ ਅ, ਕਮੇਟੀ ਬਣਾਈ ਗਈ ਸੀ ਫੰਡ ਪ੍ਰਤੀ, ਜਿਵੇਂ ਸੁਖਪਾਲ ਸਿੰਘ ਡੱਫਰ, ਸੁਖਜਿੰਦਰ ਸਿੰਘ ਖੋਸਾ, ਸੁਖਜੀਤ ਸਿੰਘ ਹਰਦੋਲ ਝੰਡੇ, ਔਰ ਇਹਨਾਂ ਨੂੰ ਲਿਖਤੀ ਪੱਤਰ ਵੀ ਦਿੱਤੇ ਸੀ ਕਿ ਆਪਣਾ ਪੱਖ ਜਿਹੜਾ ਵਾ, ਜਨਤਕ ਪੱਖ ਜਿਹੜਾ ਵਾ ਪੇਸ਼ ਕੀਤਾ ਜਾਵੇ ਔਰ ਇਹਨਾਂ ਦੇ ਅੱਗੇ ਬੇਨਤੀ ਹੈ, ਇਹਨਾਂ ਨੇ ਸਾਡੀ ਸੁਣੀ ਵੀ ਆ ਔਰ ਸੁਖਪਾਲ ਸਿੰਘ ਡੱਫਰ ਨੇ ਇਹਦਾ ਜਾਇਜ਼ਾ ਵੀ ਲਿਆ ਵਾ ਕਿ ਅੱਗੇ ਵਧਣ ਵਾਸਤੇ ਕੀ ਹੱਲ ਕੱਢਿਆ ਜਾਵੇ। ਔਰ ਇਹਦੇ 'ਚ ਵਿਚਾਰ ਚਰਚਾ ਕਰਕੇ ਇਹ ਆ ਕਿ ਜੋ ਮੋਰਚੇ ਪ੍ਰਤੀ ਜੋ ਸਰਕਾਰ ਦੇ ਦਾਇਰੇ 'ਚ ਮੀਟਿੰਗਾਂ ਚੱਲਦੀਆਂ ਰਹੀਆਂ ਜਾਂ ਉਹ 'ਚ ਘਾਟ ਵਾਧ ਆਉਂਦੀ ਰਹੀ ਆ, ਉਹਦੇ ਪ੍ਰਤੀ ਕਾਫੀ ਜਿਵੇਂ ਹਰਿਆਣੇ ਤੋਂ ਮੰਨੂ ਘਵਾਲ ਜਾਂ ਕਾਕਾ ਸਿੰਘ ਕੋਟਲਾ ਜਾਂ ਉਹਨਾਂ ਟੀਮਾਂ ਵੱਲੋਂ ਸਾਨੂੰ ਜਿਹੜੀ ਨਿਰਾਸ਼ਤਾ ਮਿਲੀ ਆ, ਔਰ ਉਹਦੇ ਤੇ ਇਹ ਅਸੀਂ ਫੈਸਲਾ ਲਿਆ ਕਿ ਉਹ ਜਨਤਕ ਜਿਹੜੇ ਆ ਉਹ ਪਬਲਿਕ ਵੇਖੋ ਇੱਕ ਮੋਰਚੇ ਦੀ ਜ਼ਿੰਮੇਵਾਰ ਆ, ਕਿਉਂਕਿ ਪਬਲਿਕ ਹੀ ਮੋਰਚਾ ਚਲਾਉਂਦੀ ਆ, ਔਰ ਜਨਤਕ ਹੋ ਕੇ ਆਪਣੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਵਾ ਉਹ ਸਾਹਮਣੇ ਲਿਆਉਣ ਔਰ ਉਦੋਂ ਅਗਲੀ ਜਿਹੜੀ ਆ ਮੀਟਿੰਗ ਕਰਕੇ ਉਹਦੀ ਵਿਚਾਰ ਚਰਚਾ ਕੀਤੀ ਜਾਊਗੀ। ਜਿਹੜੀ ਮੀਟਿੰਗ ਆ ਬਹੁਤ ਪੋਜ਼ੀਟਿਵ ਔਰ ਵਧੀਆ ਢੰਗ ਤਰੀਕੇ ਨਾਲ ਹੋਈ ਔਰ ਸੁਖਪਾਲ ਸਿੰਘ ਡੱਫਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਵਿੱਚ ਦਰਾੜ ਆਈ ਆ ਉਹਨੂੰ ਪੂਰੀ ਕਰਨ ਵਾਸਤੇ ਅਤੇ ਫੰਡ ਦੇ ਮੁੱਦੇ ਵਾਸਤੇ ਜਿਹੜਾ ਵਾ ਉਹ ਇਹਨਾਂ ਤੱਕ ਅਸੀਂ ਅੱਜ ਸਾਡੀ ਇਹਨਾਂ ਨੇ ਗੱਲਬਾਤ ਸੁਣੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਇਹ ਜਨਤਕ ਲੋਕਾਂ ਨੂੰ ਆਪਦਾ ਵਿੱਤ ਕਮੇਟੀ ਵੱਲੋਂ ਪੱਖ ਪੇਸ਼ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿਸਾਨ ਅੰਦੋਲਨ ਪਾਰਟ ਦੋ ਦੇ ਵਿੱਚ ਸ਼ਾਮਿਲ ਜਥੇਬੰਦੀਆਂ ਦੀ ਮੀਟਿੰਗ ਮੋਗਾ ਦੇ ਵਿੱਚ ਹੋਈ, ਜੋ ਕਿ ਸਾਡੇ ਬਹੁਤ ਹੀ ਸੀਨੀਅਰ ਆਗੂ ਸੁਖਜਿੰਦਰ ਸਿੰਘ ਖੋਸਾ ਜੀ ਦੇ ਗ੍ਰਹਿ ਵਿਖੇ ਹੋਈ। ਇਸ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਨਾਲ ਹੀ ਜਥੇਬੰਦੀਆਂ ਦੇ ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਤਿੰਨੇ ਆਗੂ ਸਾਹਿਬਾਨ ਬੈਠੇ ਨੇ, ਜਿਹੜੇ ਕਿ ਖਨੌਰੀ ਮੋਰਚੇ ਦੇ, ਐਸਕੇਐਮ ਨਾਨ ਪੋਲੀਟੀਕਲ ਦੇ, ਫੰਡ ਕਮੇਟੀ ਦੇ ਮੈਂਬਰ ਨੇ। ਸਭ ਤੋਂ ਪਰਲੇ ਬੰਨੇ ਸੁਖਜੀਤ ਸਿੰਘ ਜੀ ਹਰਦੋ ਝੰਡੇ, ਸੁਖਪਾਲ ਸਿੰਘ ਜੀ ਡੱਫਰ, ਸੁਖਜਿੰਦਰ ਸਿੰਘ ਜੀ ਖੋਸਾ, ਇਹ ਤਿੰਨੇ ਆਗੂ ਸਾਹਿਬਾਨ ਬੈਠੇ ਨੇ, ਜਿਹੜੇ ਕਿ ਇੱਕ ਕਮੇਟੀ ਬਣੀ ਸੀ ਜਿਹੜੀ ਕਿ ਫੰਡ ਕਮੇਟੀ, ਉਸ ਦਾ ਸੰਚਾਲਨ ਕਰਦੇ ਰਹੇ ਨੇ, ਇਹ ਵੀ ਆਏ ਨੇ। ਅੱਜ ਸੁਖਪਾਲ ਸਿੰਘ ਡੱਫਰ ਜੀ ਆਏ ਨੇ, ਮੀਟਿੰਗ ਦਾ ਹਿੱਸਾ ਬਣੇ ਨੇ, ਇਹਨਾਂ ਨੇ ਆਪਣੀ ਗੱਲਬਾਤ ਰੱਖੀ ਹੈ ਤੇ ਬਹੁਤ ਚੰਗਾ ਲੱਗਿਆ ਵੀ ਸੁਖਪਾਲ ਸਿੰਘ ਡੱਫਰ ਜੀ ਉਹਨਾਂ ਦੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਨੇ। ਉਹਨਾਂ ਦਾ ਬਹੁਤ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਧੰਨਵਾਦ ਵੀ ਕੋਈ ਆਗੂ ਇਹੋ ਜਿਹਾ ਵੀ ਹੈਗਾ ਵੀ ਜਿਹੜਾ ਚਾਹੁੰਦਾ ਕਿਸਾਨੀ ਨੂੰ ਬਚਾਇਆ ਜਾਏ, ਕਿਸਾਨੀ ਨੂੰ ਆ ਰਹੀਆਂ ਔਂਕੜਾਂ ਨੂੰ ਦੂਰ ਕਰਨ ਵਾਸਤੇ ਜਿਹੜਾ ਇੱਕ ਹੋ ਕੇ ਚੱਲਿਆ ਜਾਵੇ। ਇਸ ਕਰਕੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਡੱਫਰ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਜਿਹੜਾ ਕਿ ਇੱਥੇ ਪਹੁੰਚੇ ਨੇ। ਮੈਂ ਕਹੂੰਗਾ ਕੋਟਕਪੂਰਾ ਜੀ ਵੀ ਆਪਣੀ ਗੱਲ ਰੱਖਣਗੇ, ਇੰਦਰਜੀਤ ਸਿੰਘ ਕੋਟਕਪੂਰਾ ਜੀ। ਕੱਟ ਕੇ ਦੁਬਾਰਾ ਕਰ ਲਓ।
ਆਪਾਂ ਨੇ ਕੋਈ ਇਹੋ ਜਿਹੇ ਲੀਡਰ ਖਰਾਬ ਕਰਦੇ, ਇੱਕ ਬਹੁਤਾ ਸਿਰੇ ਆਇਆ ਸੀ,
ਹਰਮਨ ਨੂੰ ਭੇਜਾਂ।
ਉਹ ਵੀ ਝਾੜਿਆ, ਉਹ ਜੇ ਸਾਡਾ ਪਰਿਵਾਰ ਸਤਾਈ ਸਤਾਈ ਸਾਲ ਬੱਝਾ ਵੀ, ਉਹ ਦਿਨ ਵੇਖੇ ਮਾੜੇ ਚੰਗੇ। ਜੇ ਉੱਥੋਂ ਹਿੰਦੁਸਤਾਨ ਤੇ ਪਾਕਿਸਤਾਨ ਵਾਲੀ ਗੱਲ ਬਣੀ, ਜਿੱਡੇ ਸਾਡੇ ਫਾਰਮ ਸੀ ਆਪਣਾ ਯੂਪੀ ਦੇ ਵਿੱਚ, ਉਹ ਛੱਡ ਕੇ ਤੇ ਜੇ ਇੱਥੇ ਆਏ ਤੇ ਇੱਥੇ ਆਣ ਕੇ ਵੀ ਸਾਡੇ ਤੇ ਉਹ ਤਸ਼ੱਦਦ ਹੋਇਆ ਜਿਹੜਾ ਰਹਿ ਰੱਬ ਦਾ ਨਾਂ। ਅਸੀਂ ਬੰਦੇ ਵੀ ਗਵਾਏ ਆਪਦੇ, ਬੜਾ ਕੁਛ ਹੋਇਆ ਸਾਡੇ ਨਾਲ। ਅਸੀਂ ਇਹਨਾਂ ਚੀਜ਼ਾਂ ਵਿੱਚ ਲੰਘ ਕੇ ਆਏ ਹਾਂ। ਇਹਨਾਂ ਇਹਨਾਂ ਦੇ ਪੱਲੇ ਕੱਖ ਨਹੀਂ ਜਿੱਥੇ ਬੜੇ ਤੁਰੇ ਫਿਰਦੇ ਆ। ਤੇ ਜੇ ਉਦੋਂ
ਕਿਸਾਨੀ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ ਇੱਥੇ ਮੀਟਿੰਗ ਹੋਈ ਸੀ ਦਾਸ ਦੇ ਗ੍ਰਹਿ ਵਿਖੇ, ਤੇ ਉਸ ਤੋਂ ਬਾਅਦ ਅਸੀਂ ਦਫ਼ਤਰ ਦੇ ਵਿੱਚ ਆ ਕੇ ਇੱਥੇ ਜੇ ਪ੍ਰੈਸ ਆਈ ਸੀ ਸਾਰੀ, ਇਹਨਾਂ ਨੂੰ ਗੱਲਾਂ ਦੱਸੀਆਂ, ਕਿਉਂਕਿ ਜਿਹੜਾ ਸਾਡਾ ਨਾਨ ਪੋਲੀਟੀਕਲ ਮੋਰਚਾ ਚੱਲਦਾ ਸੀ, ਜਦੋਂ ਤੋਂ ਉੱਨੀ ਮਾਰਚ ਤੋਂ ਉਹ ਮੋਰਚਾ ਸਾਡਾ ਉਖਾੜਿਆ ਗਿਆ ਸਰਕਾਰ ਵੱਲੋਂ ਮਿਲੀ ਹੋਈ ਭੁਗਤ ਨਾਲ ਆਗੂਆਂ ਦੇ ਵੱਲੋਂ, ਉਹਦਾ ਸਾਰਾ ਜਿਹੜਾ ਅਸੀਂ ਨਤੀਜਾ ਕੱਢ ਕੇ ਦੇਖਿਆ ਕਿ ਅਸੀਂ ਜਿਹੜੇ ਆਗੂ ਹੁਣ ਜਿਹੜੇ ਮਤਲਬ ਤੁਹਾਨੂੰ ਦੱਸ ਹੀ ਦਿੱਤਾ ਵੀ ਸੱਤ ਅੱਠ ਜਥੇਬੰਦੀਆਂ, ਇੱਕ ਮਝੈਲ ਜਥੇਬੰਦੀ ਦੇ ਗੁਰਸੇਵਕ ਸਿੰਘ ਨੇ, ਸਤਨਾਮ ਸਿੰਘ ਜੀ, ਇਹ ਵੀ ਸਾਡੇ ਵਿੱਚ ਦਾਖਲ ਹੋਏ ਨੇ। ਤੇ ਉਹ ਮੋਰਚੇ ਦੇ ਬਾਬਤ ਅੱਜ ਇਉਂ ਸੀ ਕਿਉਂਕਿ ਕਮੇਟੀ ਦੇ ਜਿਹੜੇ ਸਾਡੇ ਫੰਡ ਕਮੇਟੀ ਸੀ, ਦਾਸ ਉਹਦਾ ਮੈਂਬਰ ਸੀ ਤੇ ਹਰਦੋ ਝੰਡੇ ਸਾਹਿਬ ਉਹਦੇ ਮੈਂਬਰ ਸਨ ਤੇ ਇੱਕ ਸੁਖਪਾਲ ਸਿੰਘ ਡਫਰ ਡਫਰ ਸਾਹਿਬ ਅੱਜ ਆਏ ਸੀ, ਉਹਨਾਂ ਦੀ ਮਤਲਬ ਉੱਥੇ ਘਰੋਂ ਚਲੇ ਗਏ ਨੇ। ਤੇ ਸਾਡਾ ਜਿਹੜਾ ਫੰਡ ਕਮੇਟੀ ਨੂੰ ਕੇਵਲ ਤੇ ਕੇਵਲ ਸਿੱਧੂਪੁਰ ਜਥੇਬੰਦੀ ਨੇ ਇੱਕ ਵੀ ਰੁਪਈਏ ਦਾ ਕਦੇ ਹਿਸਾਬ ਨਹੀਂ ਦਿੱਤਾ ਸੀ, ਨਾ ਸਾਡੇ ਕੋਲ ਇੱਕ ਰੁਪਈਆ ਨਵਾਂ ਆਇਆ ਸੀ ਤੇ ਨਾ ਅਸੀਂ ਕਿਤੇ ਉਹਨਾਂ ਨੂੰ ਹਿਸਾਬ ਮੰਗਣ ਤੇ ਬਹੁਤ ਵਾਰੀ ਹਿਸਾਬ ਮੰਗਿਆ ਪਰ ਸਾਨੂੰ ਹਿਸਾਬ ਨਹੀਂ ਮਿਲਿਆ। ਤੇ ਅਸੀਂ ਇਹ ਜਨਤਕ ਕਰਤਾ ਵੀ ਕਮੇਟੀ ਸਾਡੀ ਜ਼ਰੂਰ ਸੀਗੀ ਪਰ ਕਬਜ਼ਾ ਜਿਹੜਾ ਸਿੱਧੂਪੁਰ ਦਾ ਸੀ ਸਾਰੇ ਫੰਡਾਂ ਤੇ, ਸਾਡੇ ਕੋਲੇ ਕੁਛ ਨਹੀਂ ਸੀ। ਇਸ ਕਰਕੇ ਜਿੱਥੇ ਫੰਡਾਂ ਦੀ ਗੱਲ ਚੱਲੀ, ਉੱਥੇ ਦੂਜੇ ਪਾਸੇ ਜਿਹੜਾ ਅੱਜ ਸਾਡਾ ਸੰਘਰਸ਼ ਆ, ਕਿਉਂਕਿ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਏਕਤਾ ਦੀ ਲੋੜ ਆ, ਯੂਨਾਈਟ ਹੋਣ ਦੀ ਲੋੜ ਆ। ਅਸੀਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਕਿਸਾਨੀ ਪ੍ਰਤੀ ਲੜਾਈਆਂ ਬੜੀਆਂ ਵੱਡੀਆਂ, ਕਿਉਂਕਿ ਇੱਕ ਪਾਸੇ ਜੇ ਕੇਂਦਰ ਸਰਕਾਰ ਆਏ ਦੇ ਨਵੇਂ ਕਾਨੂੰਨ ਬਣਾ ਕੇ ਕਿਸਾਨਾਂ ਦੀ ਮਤਲਬ ਪਿੱਠ ਤੇ ਛੁਰਾ ਮਾਰਦਾ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਜਿਵੇਂ ਕਿ ਲੁਧਿਆਣੇ ਦੀ ਜਿਹੜੀ ਜ਼ਮੀਨ ਐਕਵਾਇਰ ਹੋ ਰਹੀ ਆ, ਉਹਦੀ ਬਾਬਤ ਵੀ ਅਸੀਂ ਤਤਪਰ ਹਾਂ, ਚੌਵੀ ਘੰਟੇ ਹਾਜ਼ਰ ਹਾਂ। ਸਾਡੀ ਮੋਰਚੇ ਦੀ ਮੀਟਿੰਗ ਹੋਈ ਆ ਵੀ ਜਿੱਥੇ ਵੀ ਕੁਰਬਾਨੀ ਕਰਨੀ ਪਵੇ ਅਸੀਂ ਵੱਡੀ ਕੁਰਬਾਨੀ ਕਰਾਂਗੇ ਤੇ ਇੱਕ ਵੀ ਮਰਲਾ ਕਿਸਾਨ ਦਾ ਅਸੀਂ ਮਤਲਬ ਉਹ ਜਿਹੜਾ ਐਕਵਾਇਰ ਨਹੀਂ ਹੋਣ ਦੇਵਾਂਗੇ, ਜੇ ਸਾਡੀਆਂ ਲਾਸ਼ਾਂ ਉੱਤੋਂ ਦੀ ਪੁਲਿਸ ਲੰਘ ਕੇ ਜਬਰੀ ਧੱਕੇ ਨਾਲ ਉਹ ਕਬਜ਼ਾ ਕਰਨਾ ਚਾਹੇ। ਦੂਜੇ ਨੰਬਰ ਤੇ ਜਿਹੜਾ ਸਾਡਾ ਕੌਮੀ ਇਨਸਾਫ ਮੋਰਚਾ ਚੱਲਦਾ, ਉਹਦੇ ਵਿੱਚ ਵੀ ਸਾਡਾ ਤਾਲਮੇਲ ਪੂਰਾ। ਅਸੀਂ ਉਹਦੇ ਵਿੱਚ ਵੀ ਜਿਹੜੇ ਵਿਚਾਰੇ ਬੇਦੋਸ਼ੇ ਸਿੰਘ ਨੇ, ਉਹ ਜਿਹੜੇ ਮਤਲਬ ਸਜ਼ਾ ਉਹਨਾਂ ਦੀ ਕੱਟੀ ਗਈ ਆ, ਪੂਰੀ ਹੋ ਚੁੱਕੀ ਆ ਤੇ ਬਿਨਾਂ ਹੀ ਉਹ ਸਜ਼ਾ ਭੁਗਤ ਰਹੇ ਨੇ, ਇੰਨੇ ਬੱਤੀ ਬੱਤੀ ਸਾਲ ਹੋ ਗਏ, ਛੱਬੀ ਸਤਾਈ ਸਾਲ ਹੋ ਗਏ। ਅਸੀਂ ਉਹਨਾਂ ਦੀ ਬਾਤ ਵੀ ਦਿਨ ਰਾਤ ਇੱਕ ਕਰਾਂਗੇ ਵੀ ਉਹਨਾਂ ਤੋਂ ਜੇਲ੍ਹਾਂ ਤੋਂ ਰਿਹਾ ਕਰਾਉਣ ਲਈ। ਤੇ ਜੇ ਮੈਂ ਗੱਲ ਕਰਾਂ ਕਿਸਾਨਾਂ ਦੀ, ਜਿੱਥੇ ਆਏ ਦਿਨ ਕਿਸਾਨਾਂ ਦੀ ਪਿੱਠ ਤੇ ਛੁਰਾ ਮਾਰਿਆ ਜਾਂਦਾ, ਤੇ ਉਹ ਵੀ ਅਸੀਂ ਜਿਹੜੀ ਸਾਡੀ ਲੜਾਈ ਆ, ਜਿਵੇਂ ਕੌਮੀ ਇਨਸਾਫ ਮੋਰਚੇ ਦੀ ਆ, ਅਕਵਾਇਰ ਕਰਨ ਦੀ ਆ, ਤੇ ਬਾਕੀ ਜਿਸ ਤਰ੍ਹਾਂ ਹੈਗਾ ਆਪਣਾ ਹੋਰ ਵੀ ਮੁੱਦੇ ਨੇ ਕਿਸਾਨੀ ਰਿਲੇਟਡ, ਉਹਨਾਂ ਦੇ ਉੱਤੇ ਅਸੀਂ ਇਹ ਰਲ ਕੇ ਪੂਰਾ ਤਨਦੇਹੀ ਨਾਲ ਪਹਿਰਾ ਦੇਵਾਂਗੇ। ਤੇ ਜਿਹੜੀ ਸਾਡੀ ਅੱਜ ਮੀਟਿੰਗ ਹੋਈ ਆ, ਬੜੀ ਵਧੀਆ ਮੀਟਿੰਗ ਹੋਈ ਆ, ਮਾਹੌਲ ਦੇ ਵਿੱਚ ਹੋਈ ਆ, ਤੇ ਸਾਰੇ ਆਗੂਆਂ ਨੇ ਜਿਹੜੇ ਆਪਣੇ ਆਪਣੇ ਵਿਚਾਰ ਤੁਹਾਨੂੰ ਦੱਸ ਹੀ ਦਿੱਤੇ ਨੇ ਕਿ ਸਾਡੀ ਲੜਾਈ ਕੇਵਲ ਤੇ ਕੇਵਲ ਨਾ ਕੋਈ ਸਾਡੀ ਫੰਡਾਂ ਦੀ ਲੜਾਈ ਆ, ਨਾ ਕੋਈ ਸਾਡੀ ਪੈਸੇ ਇਕੱਠੇ ਕਰਨ ਦੀ ਲੜਾਈ ਆ, ਕੇਵਲ ਤੇ ਕੇਵਲ ਲੜਾਈ ਸਾਡੀ ਕਿਸਾਨੀ ਜਿੱਤਣ ਦੀ ਲੜਾਈ ਆ, ਕਿਸਾਨੀ ਬਚਾਉਣ ਦੀ ਲੜਾਈ ਆ, ਜਵਾਨੀ ਬਚਾਉਣ ਦੀ ਲੜਾਈ ਆ। ਇਸ ਕਰਕੇ ਅਸੀਂ ਜਿਹੜੀ ਮੀਟਿੰਗ ਕਰਦੇ ਹਾਂ ਵੀ ਅਸੀਂ ਕਿਸਾਨਾਂ ਨੂੰ ਲਾਮਬੰਦ ਕਰਕੇ, ਜਿਹੜੇ ਕਿਸਾਨ ਹਲੇ ਵੀ ਨਹੀਂ ਜਾਗੇ, ਕਿਉਂਕਿ ਛਿਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਸਰਕਾਰ ਦੀ ਨਾ ਤਾਂ ਕੋਈ ਪਾਣੀ ਵਾਸਤੇ ਨੀਤੀ ਆ, ਨਾ ਕੋਈ ਕਿਸਾਨ ਵਾਸਤੇ ਨੀਤੀ ਆ, ਨਾ ਕੋਈ ਮਜ਼ਦੂਰ ਵਾਸਤੇ ਨੀਤੀ ਆ, ਨਾ ਛੋਟੇ ਦੁਕਾਨਦਾਰਾਂ ਵਾਸਤੇ ਨੀਤੀ ਆ। ਇਸ ਕਰਕੇ ਬੜੇ ਮੁੱਦੇ ਨੇ ਜਿਹੜੇ ਮਤਲਬ ਕਿਸਾਨਾਂ ਪ੍ਰਤੀ ਰਿਲੇਟਡ ਨੇ, ਉਹ ਜਿਹੜੇ ਵਿਅਰਥ ਪਏ ਨੇ। ਤੇ ਕਿਸਾਨਾਂ ਜੇ ਸਰਕਾਰਾਂ ਜਿਹੜੀਆਂ ਅੱਜ ਕੁੰਭਕਰਨੇ ਦੀ ਨੀਂਦ ਸੁੱਤੀਆਂ ਹੋਈਆਂ, ਜਿਹੜੀਆਂ ਉਹ ਕਿਸਾਨਾਂ ਨੂੰ ਠੂਠਾ ਫੜਾ ਕੇ ਰਾਜੀ ਆ, ਆਏ ਦਿਨ ਕਾਨੂੰਨ ਬਣਦੇ ਇਹਨਾਂ ਦੀ ਜ਼ਮੀਨ ਖੋਹ ਲਓ। ਇਹ ਜ਼ਮੀਨ ਸਾਨੂੰ ਨਾ ਤਾਂ ਭਗਵੰਤ ਮਾਨ ਨੇ ਦਿੱਤੀ ਆ, ਨਾ ਮੋਦੀ ਸਰਕਾਰ ਨੇ ਦਿੱਤੀ ਆ। ਜ਼ਮੀਨ ਸਾਨੂੰ ਕੌਣ ਦਵਾ ਕੇ ਗਏ ਨੇ? ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਆਪਦੇ ਪੁੱਤਰਾਂ ਦੇ ਕਲੇਜੇ ਦਾ ਮੂੰਹ ਦੇ ਵਿੱਚ ਮਾਸ ਪਵਾਇਆ। ਤੇ ਉਹਨਾਂ ਦਾ ਅਸੀਂ ਜਿਹੜੀ ਜ਼ਮੀਨ ਆ, ਅਸੀਂ ਉਹਨਾਂ ਦੇ ਫਰਿਸ਼ਤੇ ਆ। ਅਸੀਂ ਕਦੇ ਵੀ ਉਹ ਜ਼ਮੀਨ ਜਿਹੜੀ ਐਂ ਹਥਿਆਉਣ ਨਹੀਂ ਦੇਵਾਂਗੇ ਸਰਕਾਰਾਂ ਨੂੰ, ਚਾਹੇ ਭਾਰਤਮਾਲਾ ਸੜਕਾਂ ਬੰਦ ਹੋਣ, ਸਾਨੂੰ ਹੋ ਸਕਦਾ ਉਹ ਵੀ ਨਾ ਬੰਦ ਕਰਨੀਆਂ ਪੈ ਜਾਣ। ਜੇ ਸਰਕਾਰ ਇੱਥੋਂ ਤੱਕ ਪਹੁੰਚ ਸਕਦੀ ਤਾਂ ਅਸੀਂ ਵੀ ਪਹੁੰਚਾਂਗੇ। ਇੰਨਾ ਕੁ ਸਾਡੀਆਂ ਬੇਨਤੀਆਂ ਸਰਕਾਰ ਨੂੰ ਇਸ ਮਾਧਿਅਮ ਵਿੱਚ ਚੇਤਾਵਨੀ ਵੀ ਦਿੰਦੇ ਹਾਂ ਵੀ ਜੋ ਕਿਸਾਨ ਨਾਲ ਟਕਰਾਊਗਾ ਚੂਰ ਚੂਰ ਹੋ ਜਾਊਗਾ। ਦੇਖੋ, ਸਾਡੀਆਂ ਜਥੇਬੰਦੀਆਂ ਦੇ ਵਿੱਚ ਕਈਆਂ ਆਗੂਆਂ ਦੇ ਈਗੋ ਆ ਜਾਂਦੀ, ਖਣੀ ਮੈਂ ਹੀ ਜਥੇਬੰਦੀ ਚਲਾਉਂਦਾ, ਪਰ ਅਸੀਂ ਇਹ ਗੱਲ ਨਹੀਂ ਰੱਖਦੇ। ਅਸੀਂ ਅੱਜ ਵੀ ਮੈਂ ਪਹਿਲਾਂ ਕਹਿ ਚੁੱਕਿਆ ਵੀ ਜਿਹੜੀ ਡੈਮੋਕ੍ਰੇਸੀ ਸਾਡਾ ਲੋਕ ਰਾਜ ਆ, ਸਾਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਹੀ ਨਹੀਂ, ਮੈਂ ਪਹਿਲਾਂ ਹੀ ਦੱਸ ਚੁੱਕਾ ਪਹਿਲੇ ਸਵਾਲ ਦੇ ਵਿੱਚ ਵੀ ਅਸੀਂ ਮੰਜ਼ਿਲ ਤੈਅ ਨਹੀਂ ਕਰ ਸਕਦੇ। ਅਸੀਂ ਅੱਜ ਵੀ ਚਾਹੁੰਦੇ ਹਾਂ ਵੀ ਅਸੀਂ ਹੋਰ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਪਲੇਟਫਾਰਮ ਬਣਾ ਕੇ ਸਰਕਾਰ ਨਾਲ ਲੜਾਈ ਲੜਾਂਗੇ, ਚਾਹੇ ਕੇਂਦਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਪਿੱਛੇ ਨਹੀਂ ਹਟਾਂਗੇ, ਚਾਹੇ ਸਾਨੂੰ ਕਿੱਡੀ ਵੱਡੀ ਮਰਜ਼ੀ ਕੁਰਬਾਨੀ ਦੇਣੀ ਪਵੇ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ, ਔਰ ਉਹਦੇ ਨਾਲ ਨਾਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਪਣੇ ਜਥੇਬੰਦੀਆਂ ਸਰਦਾਰ ਸੁਖਜਿੰਦਰ ਸਿੰਘ ਖੋਸਾ, ਜਿਨ੍ਹਾਂ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ, ਔਰ ਉਹਦੇ ਨਾਲ ਸਤਨਾਮ ਸਿੰਘ ਜੀ ਮਝੈਲ ਜਥੇਬੰਦੀ ਤੋਂ ਮਾਝੇ ਤੋਂ, ਔਰ ਸਰਦਾਰ ਗੁਰਵਿੰਦਰ ਸਿੰਘ ਜੀ ਸ਼ੇਰੇ ਪੰਜਾਬ ਤੋਂ, ਔਰ ਸੁਖਜੀਤ ਸਿੰਘ ਹਰਦੋਤ ਝੰਡੇ, ਲਖਵਿੰਦਰ ਸਿੰਘ ਜੀ ਸਿਰਸਾ, ਔਰ ਕਰੀਬ ਪੰਜ ਛੇ ਛੇ ਜਥੇਬੰਦੀਆਂ ਦੀ ਅੱਜ ਪੂਰੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ, ਜਿਹਦੇ 'ਤੇ ਸੁਖਪਾਲ ਸਿੰਘ ਡੱਫਰ ਅਤੇ ਇੰਦਰਜੀਤ ਸਿੰਘ ਪੰਨੀਵਾਲਾ ਦੀ ਜ਼ਿੰਮੇਵਾਰੀ ਲੱਗੀ ਸੀ। ਕੁਝ ਮੋਰਚੇ ਦੇ ਵਿੱਚ ਵਿਚਾਰ ਚਰਚਾ ਲੰਬੀ ਚੱਲ ਰਹੀ ਸੀ ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਚਾਰ ਸੌ ਕਰੀਬ ਇੱਕ ਦੋ ਦਿਨ ਚੱਲਿਆ, ਜਿਹਦੇ ਵਿੱਚ ਕਾਫੀ ਹੀ ਘਾਟਾਂ ਵਾਧਾਂ ਆਈਆਂ, ਆਗੂਆਂ ਵੱਲੋਂ ਵੀ ਕੁਛ ਨਿਰਾਸ਼ਤਾ ਮਿਲੀ ਔਰ ਉਹਦਾ ਕਰਕੇ ਕਾਫੀ ਵਿਚਾਰ ਚਰਚਾ ਕੀਤੀ ਗਈ, ਜਿਹਦੇ 'ਤੇ ਸੁਖਪਾਲ ਸਿੰਘ ਡੱਫਰ ਅਤੇ ਰਣਜੀ ਇੰਦਰਜੀਤ ਸਿੰਘ ਪੰਨੀਵਾਲਾ ਦੀ ਰਾਜਸਥਾਨ ਤੋਂ ਜ਼ਿੰਮੇਵਾਰੀ ਲੱਗੀ ਸੀ ਗੱਲਬਾਤ ਰੱਖਣ ਦੀ। ਔਰ ਉਹਦੇ 'ਚ ਜਿਹੜਾ ਸੁਖਪਾਲ ਸਿੰਘ ਡੱਫਰ ਅਤੇ ਸੁਖਜੀਤ ਸਿੰਘ ਹਰਦੋਤ ਝੰਡੇ ਅਤੇ ਸੁਖਜਿੰਦਰ ਸਿੰਘ ਖੋਸਾ, ਇਹ ਸਾਡੇ ਗੈਰ ਰਾਜਨੀਤਿਕ ਮੋਰਚੇ ਦੀ ਵਿੱਤ ਕਮੇਟੀ ਆ ਔਰ ਜੋ ਲੇਖਾ ਜੋਖਾ ਸਾਰਾ ਕੁਛ ਉਹ ਇਹਨਾਂ ਦੀ ਜ਼ਿੰਮੇਵਾਰੀ ਹੈ। ਔਰ ਉਹਦੇ 'ਤੇ ਵਿਚਾਰ ਚਰਚਾ ਹੋਈ ਔਰ ਉਹਦੇ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਘਾਟ ਵਾਧ ਦੂਜਾ ਤੀਜਾ ਉਹ ਸਾਰੀ ਇਹ ਰੱਖਣਗੇ। ਇਹਨਾਂ ਨੂੰ ਇਸ ਪ੍ਰਵਾਨ ਵੀ ਕੀਤਾ ਸੀ, ਲਿਖਤੀ ਪੱਤਰ ਵੀ ਦਿੱਤੇ ਸੀ ਇਹਨਾਂ ਨੂੰ। ਔਰ ਉਹਦੇ ਨਾਲ ਨਾਲ ਬਾਕੀ ਜੋ ਮੋਰਚੇ ਦੇ ਅੰਦਰ ਕੋਈ ਲੀਡਰਾਂ ਵੱਲੋਂ ਘਾਟਾਂ ਵਾਧਾਂ ਆਈਆਂ ਵਾ, ਉਹਦੇ 'ਤੇ ਕੁਛ ਜਥੇਬੰਦੀਆਂ ਵਾ ਜਿਨ੍ਹਾਂ ਨੇ ਕੁਛ ਘਿਨਾਉਣੀਆਂ ਹਰਕਤਾਂ ਕੀਤੀਆਂ, ਮੋਰਚੇ ਪ੍ਰਤੀ ਠੀਕ ਨਹੀਂ ਆਏ, ਔਰ ਉਹ ਵਿਚਾਰ ਚਰਚਾ ਇੱਕ ਜਥੇਬੰਦੀ ਵੱਲੋਂ ਰੱਖੀ ਗਈ ਆ ਜਥੇਬੰਦੀਆਂ ਵੱਲੋਂ ਕਿ ਉਹ ਆਪਣਾ ਸਵੀਕਾਰ ਕਰਨ ਜਨਤਕ ਲੋਕਾਂ ਦੇ ਅੱਗੇ ਹੋ ਕੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੋਰਚਾ ਫਿਰ ਉਹ ਉਹਦੀ ਵਿਚਾਰ ਚਰਚਾ ਕਰਕੇ ਕੋਈ ਰੂਪ ਰੇਖਾ ਜਿਹੜੀ ਆ ਉਹ ਰੱਖੀ ਜਾਵੇਗੀ। ਔਰ ਉਹਦੇ ਨਾਲ ਨਾਲ ਜਿਵੇਂ ਲੁਧਿਆਣੇ ਤੋਂ ਲੈ ਕੇ ਜਗਰਾਵਾਂ ਮੋਗੇ ਤੱਕ ਜਿਹੜਾ ਵਾ ਜ਼ਮੀਨ ਜਿਹੜੀ ਆ ਸਰਕਾਰ ਜਿਹੜੀ ਆ ਲੋਕਾਂ ਨੂੰ ਕਿਸਾਨਾਂ ਨੂੰ ਜਿਹੜਾ ਵਾ ਬਾਹਰ ਕੱਢਣਾ ਚਾਹੁੰਦੀ ਆ, ਜਿਵੇਂ ਦਸ ਪਰਸੈਂਟ ਜਾਂ ਕੋਈ ਬਾਰਾਂ ਸੌ ਗਜ ਦੀ ਰਿਹਾਇਸ਼ ਵਾਸਤੇ, ਬਾਕੀ ਇੱਕ ਅੱਧੀ ਕੋਈ ਦੁਕਾਨ ਦੇਣੀ, ਜ਼ਮੀਨ ਦਾ ਕੋਈ ਪੈਸਾ ਨਾ ਦੇਣਾ, ਇਹ ਵੱਡੇ ਪੱਧਰ 'ਤੇ ਡਾਕਾ ਵਾ। ਇਹਦੇ 'ਤੇ ਕੋਈ ਵਿਚਾਰ ਚਰਚਾ ਹੋਈ ਕਿ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਾਊ। ਐਵੇਂ ਅੰਮ੍ਰਿਤਸਰ ਦੀ ਧਰਤੀ 'ਤੇ ਵੀ ਕੁਛ ਜ਼ਮੀਨ ਦਾ ਨਿਸ਼ਾਨਾ ਬਣਿਆ, ਤਰਨਤਾਰਨ ਦੀ ਧਰਤੀ 'ਤੇ ਵੀ ਕੋਈ ਜ਼ਮੀਨ ਦਾ ਕਿਸਾਨਾਂ ਦੀਆਂ ਦੇ ਨਿਸ਼ਾਨਾ ਬਣਾਇਆ ਆਉਣ ਵਾਲੇ ਸਾਮਰਾਜ ਘਰਾਣਿਆਂ ਵਾਸਤੇ, ਔਰ ਇਹ ਵੱਡੇ ਪੱਧਰ 'ਤੇ। ਔਰ ਉਹਦੇ ਨਾਲ ਨਾਲ ਸਾਨੂੰ ਪਤਾ ਲੱਗਾ ਵਾ ਕਿ ਤਾਜ਼ਾ ਹੀ ਕਿ ਗੁਰਜੀਤ ਸਿੰਘ ਸਮਾਣੇ ਟਾਵਰ 'ਤੇ ਜਿਹੜਾ ਵਾ ਉਹ ਧਰਮਾਂ ਦੀ ਖਾਤਰ, ਭਾਵੇਂ ਗੁਰੂ ਗ੍ਰੰਥ ਸਾਹਿਬ ਦਾ ਨਿਆਂ, ਭਾਵੇਂ ਸਾਡਾ ਕੋਈ ਮੰਦਰ ਆ ਜਾਂ ਮਸਜਿਦ ਆ ਜਾਂ ਹਰ ਇੱਕ ਧਰਮ ਦੇ ਵਾਸਤੇ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਜੇ ਕੋਈ ਕੋਈ ਠੋਸ ਪਹੁੰਚਾਉਂਦਾ ਵਾ ਜਾਂ ਧਰਮ ਦੀ ਨਿਰਾਦਰੀ ਕਰਦਾ ਔਰ ਉਹਦੇ 'ਤੇ ਉਹਨਾਂ ਬਾਈਬਲਾਂ ਵਾਸਤੇ ਕੋਈ ਸਖਤ ਕਾਨੂੰਨ ਬਣੇ ਕਿ ਆਉਣ ਵਾਲੇ ਲੋਕ ਜਿਹੜੇ ਸਮੇਂ ਦੇ ਵਿੱਚ ਉਹਨਾਂ ਜਿਹੜੇ ਬਾਈਬਲਾਂ ਦੀ ਗ੍ਰੰਥਾਂ ਦੀ ਜਿਹੜੀ ਆ ਉਹ ਬੇਅਦਬੀ ਨਾ ਕਰ ਸਕਣ। ਇਹਦੇ 'ਤੇ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ ਕਿ ਉਹ ਗੁਰਜੀਤ ਸਿੰਘ ਦੀ ਜਿਹੜੀ ਉਹ ਗੱਲਬਾਤ ਜਿਹੜੀ ਸੁਣ ਕੇ ਔਰ ਉਹਨੂੰ ਟਾਵਰ ਤੋਂ ਉਤਾਰ ਕੇ ਉਹਦੀ ਵਿਚਾਰ ਚਰਚਾ ਕਰਕੇ ਕਾਨੂੰਨ ਬਣਾਉਣਾ ਕੋਈ ਏਡੀ ਵੱਡੀ ਚੀਜ਼ ਨਹੀਂ। ਪੰਜ ਸੱਤ ਮੈਂਬਰੀ ਇਕੱਠੀ ਕਰਕੇ ਪੰਜਾਬ ਸਰਕਾਰ ਜਿਹੜੀ ਆ ਇਹ ਕਾਨੂੰਨ ਬਣਾ ਸਕਦੀ ਆ। ਇਹ ਵੀ ਜਥੇਬੰਦੀਆਂ ਵੱਲੋਂ ਵਿਚਾਰ ਚਰਚਾ ਹੋਈ ਆ। ਧੰਨਵਾਦ ਜੀ।
ਨਾਮ ਗੁਰਿੰਦਰ ਸਿੰਘ ਭੰਗੂ, ਜਥੇਬੰਦੀ ਹੈਗੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ, ਸੂਬਾ ਪ੍ਰਧਾਨ। ਦੇਖੋ, ਅੱਜ ਜਿਹੜਾ ਚਾਰ ਸੌ ਇੱਕ ਦਿਨ ਦੇ ਲਗਭਗ ਸ਼ੰਭੂ ਖਨੌਰੀ ਮੋਰਚਾ ਚੱਲਿਆ, ਉਹਦੇ ਵਿੱਚ ਕੀ ਘਾਟਾਂ ਰਹੀਆਂ, ਕੀ ਹੋਇਆ, ਕੀ ਨਹੀਂ ਹੋਇਆ, ਕਿੰਨੀਆਂ ਗਲਤੀਆਂ ਹੋਈਆਂ। ਕਿਉਂਕਿ ਸਭ ਤੋਂ ਵੱਡੀ ਗੱਲ ਹੈਗੀ ਆ ਵੀ ਜਿਹੜੀ ਇੰਨਾ ਕੁਛ ਅਸੀਂ ਛਿਆਲੀ ਕਿਸਾਨਾਂ ਦੀਆਂ ਮੌਤਾਂ ਹੋਈਆਂ ਅਤੇ ਪ੍ਰਾਪਤੀ ਨਹੀਂ ਹੋਈ, ਉਹਦੇ ਬਾਰੇ ਅੱਜ ਅਸੀਂ ਵਿਸ਼ਲੇਸ਼ਣ ਕੀਤਾ ਹੈਗਾ। ਉਹਦੇ ਵਿੱਚ ਜਿਹੜਾ ਪਿਛਲੇ ਦਿਨੀ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਇੱਕ ਮੀਟਿੰਗ ਸੀ, ਉਹ ਮੀਟਿੰਗ ਦੇ ਵਿੱਚ ਮੇਰੀ ਡਿਊਟੀ ਲੱਗੀ ਸੀਗੀ। ਇੰਦਰਜੀਤ ਸਿੰਘ ਕੋਟਬੁੱਢਾ ਜੀ, ਉਹਨਾਂ ਦੀ ਜਥੇਬੰਦੀ ਨੇ ਹਾਜ਼ਰ ਹੋਣਾ ਸੀਗਾ ਅਤੇ ਸੁਖਜੀਤ ਸਿੰਘ ਹਰਦੋ ਝੰਡੇ ਔਰ ਨਾਲ ਲਖਵਿੰਦਰ ਸਿੰਘ ਔਲਖ ਜਿਹੜੇ ਹਰਿਆਣੇ ਤੋਂ ਆ, ਬੀਕੇਈ ਜਥੇਬੰਦੀ, ਔਰ ਸਾਡੀ ਜਥੇਬੰਦੀ ਨੇ ਵੀ ਉਹਦੇ ਵਿੱਚ ਸ਼ਾਮਲ ਹੋਣਾ ਸੀ। ਸੋ ਮੇਰੇ ਕਹਿਣ ਤੋਂ ਭਾਵ ਅਸੀਂ ਮੰਗ ਪੱਤਰ ਦੇ ਗਏ ਸੀ, ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੀ ਗੱਲ ਕੀਤੀ ਸੀ, ਔਰ ਜਿਹੜੇ ਸਾਡੇ ਬੜੇ ਸਤਿਕਾਰਯੋਗ ਵੀਰ ਬੈਠੇ ਨੇ ਸਮਾਣੇ ਦੇ ਵਿੱਚ ਇੰਨੇ ਟਾਈਮ ਤੋਂ, ਕਿਉਂਕਿ ਮੰਗ ਕੀ ਰਹੇ ਨੇ, ਕਿਉਂਕਿ ਮੰਗ ਸਭ ਤੋਂ ਵੱਡੀ ਮੰਗ ਹੈਗੀ ਆ ਵੀ ਜਿਹੜਾ ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਉਹਦੇ ਲਈ ਬੜੇ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ। ਔਰ ਜਿਹੜੀ ਅੱਜ ਅਗਲੀ ਗੱਲਬਾਤ ਖੋਸਾ ਸਾਹਿਬ ਵੀ ਕਰਨਗੇ ਔਰ ਸੈਕਿੰਡ ਗੱਲ ਕੋਟਬੁੱਢਾ ਜੀ ਰੱਖਣਗੇ, ਕਿਉਂਕਿ ਜਿਹੜੀ ਕਮੇਟੀ ਸੀ ਲੇਖਾ ਜੋਖਾ ਕਮੇਟੀ ਨੂੰ ਜਿਹੜੀ ਸਾਡੇ ਵੱਲੋਂ ਚਿੱਠੀ ਲਿਖੀ ਗਈ ਸੀ, ਦਾਸ ਮੰਨਿਓ ਔਰ ਇੰਦਰਜੀਤ ਸਿੰਘ ਕੋਟਬੁੱਢਾ, ਲਖਵਿੰਦਰ ਸਿੰਘ ਔਲਖ, ਉਹਨਾਂ 'ਚ ਅੱਜ ਕਮੇਟੀ ਜਿਹੜੀ ਲੇਖਾ ਜੋਖੀ ਕਮੇਟੀ ਸੀਗੀ ਉਹ ਹਾਜ਼ਰ ਹੋਈ ਆ। ਜਿਵੇਂ ਕਿ ਸੁਖਪਾਲ ਸਿੰਘ ਡੱਫਰ ਆਏ ਸੀਗੇ ਸਾਡੇ ਨਾਲ ਵਾਰਤਾ ਕਰਨ ਲਈ, ਇੰਦਰਜੀਤ ਸਿੰਘ ਪੰਨੀਵਾਲ ਨੇ ਵੀ ਆਉਣਾ ਸੀਗਾ, ਉਹਨਾਂ ਨੂੰ ਕੋਈ ਕੰਮ ਹੋ ਗਿਆ ਤਾਂ ਸੁਖਪਾਲ ਸਿੰਘ ਡੱਫਰ ਸਾਹਿਬ ਨੇ ਗੱਲ ਕੀਤੀ ਆ, ਕਿਉਂਕਿ ਚਾਰ ਸੌ ਇੱਕ ਦਿਨ ਇਕੱਠਿਆਂ ਨੇ ਕੰਮ ਕੀਤਾ ਹੈਗਾ। ਕਿਉਂਕਿ ਜਿਹੜੀ ਗੱਲਬਾਤ ਵਿੱਚੋਂ ਸਾਰੀਆਂ ਗੱਲਾਂ ਰੱਖੀਆਂ ਗਈਆਂ, ਉਹਨਾਂ ਨਾਲ ਜਿਹੜੀ ਅਗਲੇ ਆਉਣ ਵਾਲੇ ਦਿਨਾਂ 'ਚ ਗੱਲ ਕਰਨੀ ਆ ਉਹ ਇੰਦਰਜੀਤ ਕੋਟਬੁੱਢਾ ਰੱਖਣਗੇ। ਕਿਉਂਕਿ ਦੇਖੋ, ਜਿਵੇਂ ਲੈਂਡ ਜਿਹੜੀ ਪੂਲਿੰਗ ਸਕੀਮ ਆਈ ਆ, ਉਹਦੇ ਤਹਿਤ ਪਹਿਲਾਂ ਆਪਾਂ ਨੂੰ ਲੱਗਦਾ ਸੀ ਲੁਧਿਆਣਾ, ਲੁਧਿਆਣੇ ਦੇ ਨਾਲ ਮੋਗਾ ਜੀ, ਮੋਗਾ ਆ ਗਿਆ ਅਤੇ ਫਿਰੋਜ਼ਪੁਰ ਆ ਗਿਆ ਔਰ ਨਵਾਂ ਸ਼ਹਿਰ ਆ ਗਿਆ। ਮੈਂ ਸਮਝਦਾ ਇਹ ਸਕੀਮ ਪਹਿਲਾਂ ਮੋਹਾਲੀ ਦੇ ਵਿੱਚ ਸੀ, ਹੁਣ ਲਗਭਗ ਇਹ ਸਰਕਾਰਾਂ ਨੇ ਪੂਰੇ ਪੰਜਾਬ ਨੂੰ ਇਹਦੇ ਘੇਰੇ 'ਚ ਲੈ ਲਿਆ। ਇਹਦੇ ਬਾਰੇ ਵੀ ਗੱਲਬਾਤ ਹੋਈ ਆ, ਕਿਉਂਕਿ ਜਿੱਥੇ ਅਸੀਂ ਡੀ ਸੀ ਸਾਹਿਬਾਂ ਨੂੰ ਮੰਗ ਪੱਤਰ ਦੇਵਾਂਗੇ, ਇਹਦਾ ਅਸੀਂ ਡਟ ਕੇ ਸਾਰੀਆਂ ਜਥੇਬੰਦੀਆਂ ਵਿਰੋਧ ਕਰਦੀਆਂ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਇਹਨਾਂ ਨੇ ਲੈਂਡ ਪੂਲਿੰਗ ਦਾ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਤਾੜਨਾ ਕਰਦੇ ਹਾਂ ਵੀ ਉਹਦਾ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ। ਮੇਰੇ ਨਾਲ ਖੜ੍ਹੇ ਨੇ ਸਤਨਾਮ ਸਿੰਘ ਔਰ ਗੁਰਸੇਵਕ ਸਿੰਘ ਵੀਰ ਖੜ੍ਹੇ ਨੇ, ਇਹਨਾਂ ਦੀ ਜਿਹੜੀ ਜਥੇਬੰਦੀ ਆ ਬੀਕੇਯੂ ਮਾਝਾ ਹੈਗੀ ਆ, ਅਤੇ ਇਹ ਵੀ ਅੱਜ ਸਾਡੇ ਨਾਲ ਮੀਟਿੰਗ 'ਚ ਹਾਜ਼ਰ ਸੀ, ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਤੇ ਹੁਣ ਅਗਲੀ ਜਿਹੜੀ ਗੱਲ ਹੈਗੀ ਆ ਉਹ ਆਪਣੇ ਰੱਖਣਗੇ ਇੰਦਰਜੀਤ ਸਿੰਘ ਕੋਟਬੁੱਢਾ ਸਾਹਿਬ। ਮੈਂ ਇੰਨੀ ਕੁ ਗੱਲ ਰੱਖੀ ਆ, ਜੋ ਅੱਜ ਮੀਟਿੰਗ ਹੋਈ ਆ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਈ ਆ। ਜੋ ਵੀ ਅਸੀਂ ਚਾਰ ਸੌ ਇੱਕ ਦਿਨ ਮੋਰਚਾ ਲੜਿਆ, ਉਹਦੇ 'ਚ ਸਾਤੋਂ ਕਿੱਥੇ ਕਮੀ ਰਹੀ, ਉਹ ਸਾਰੀਆਂ ਗੱਲਾਂ 'ਤੇ ਵਿਚਾਰ ਹੋਇਆ। ਇੰਨੀਆਂ ਕੁ ਗੱਲਾਂ ਮੈਂ ਰੱਖਦਾ ਤੁਹਾਡੇ ਸਾਹਮਣੇ, ਕਿਉਂਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਔਰ ਅੰਮ੍ਰਿਤਪਾਲ 'ਤੇ ਐਨ ਐਸ ਏ ਲੱਗਿਆ, ਉਹਨਾਂ ਨੂੰ ਰੱਦ ਕੀਤਾ ਜਾਵੇ।